ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਦੀਪ ਲਸੋਈ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਗੁਰਦੁਆਰਾ ਸਲੇਆਣਾ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਭੋਗ ਤੇ ਪਹੁੰਚੀ ਸੰਗਤ ਦਾ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਅਤੇ ਬਾਬਾ ਨਿਰਮਲ ਸਿੰਘ ਜੀ, ਜੋ ਗੁਰਦੁਆਰਾ ਸਾਹਿਬ ਦੇ ਵਜ਼ੀਰ ਨੇ, ਉਹਨਾਂ ਵੱਲੋਂ ਵੀ ਆਈ ਸੰਗਤ ਦਾ ਬਹੁਤ ਬਹੁਤ ਧੰਨਵਾਦ ਕੀਤਾ ਗਿਆ। ਅੱਜ ਭੋਗ ਤੇ ਉਹਨਾਂ ਨੇ ਇਕੱਠ ਤਾਂ ਥੋੜ੍ਹਾ ਹੀ ਕੀਤਾ ਸੀ। ਜੋ ਵੀ ਸੰਗਤ ਪਹੁੰਚੀ, ਉਸ ਸੰਗਤ ਲਈ ਪ੍ਰਸਾਦਾ ਪਾਣੀ ਵੀ ਤਿਆਰ ਕੀਤਾ ਗਿਆ। ਪੇਸ਼ ਨੇ ਉਸ ਦੀਆਂ ਕੁਝ ਝਲਕੀਆਂ ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ।
ਭਰੋਸਾ ਹੀ ਨਹੀਂ ਹੈ, ਵਿਸ਼ਵਾਸ ਹੀ ਨਹੀਂ ਹੈ। ਸਾਡਾ ਭਰੋਸਾ ਪੱਕਾ ਹੋਣਾ ਚਾਹੀਦਾ ਹੈ, ਫਿਰ ਮਾਲਕ ਦੇ ਘਰੋਂ ਰਹਿਮਤਾਂ ਮਿਲਦੀਆਂ। ਕਹਿੰਦੇ ਦੂਜੇ ਦਿਨ ਫਿਰ ਉੱਠਿਆ, ਇਸ਼ਨਾਨ ਪਾਣੀ ਕੀਤਾ, ਰੱਬ ਦਾ ਨਾਮ ਲਿਆ, ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਮੱਥਾ ਟੇਕਿਆ। ਜਦੋਂ ਪਹਿਲੇ ਦਿਨ ਗਿਆ ਸੀ, ਸਾਰਾ ਦਿਨ ਬੈਠਾ ਚੱਲਦਾ ਰਿਹਾ। ਇੱਕ ਰੁੱਖ ਦੇ ਥੱਲੇ ਬੈਠਾ, ਉੱਥੋਂ ਇੱਕ ਜਾਨਵਰਾਂ ਦਾ ਜੋੜਾ ਉੱਠਿਆ। ਜਾਨਵਰਾਂ ਦੇ ਜੋੜੇ ਨੇ ਉਡਾਨ ਭਰੀ। ਤਾਂ ਕਹਿੰਦੇ ਦੂਜੇ ਦਿਨ ਫਿਰ ਗਿਆ, ਸਾਰਾ ਦਿਨ ਹੀ ਚੱਲਿਆ, ਦਿਨ ਵੀ ਲੰਘ ਗਿਆ, ਦੁਪਹਿਰ ਹੋ ਗਈ, ਸ਼ਾਮ ਹੋ ਗਈ, ਫਿਰ ਉਸੇ ਟਿਕਾਣੇ ਪਹੁੰਚਿਆ, ਕੋਈ ਨਹੀਂ ਮਿਲਿਆ। ਕਿਤੇ ਨਾ ਕਿਤੇ ਮਨ ਦੇ ਅੰਦਰ ਗੁਰੂ ਪ੍ਰਤੀ ਰੋਸ ਹੋ ਗਿਆ। ਜਿਵੇਂ ਸਾਡੇ ਮਨਾਂ ਦੇ ਵਿੱਚ ਵੀ ਹੁੰਦਾ ਨਾ ਕਈ ਵਾਰ ਕਿ ਜੇ ਅਰਦਾਸ ਕਰਤੀ, ਪੂਰੀ ਹੋ ਗਈ ਹੈ ਤੇ ਬੱਲੇ ਬੱਲੇ ਹੈ, ਨਹੀਂ ਤਾਂ ਆਪਾਂ ਕਈ ਵਾਰ ਮਾਲਕ ਨਾਲ ਵੀ ਗਿਲਾ ਕਰਦੇ ਹਾਂ। ਆਖੋ ਸਤਿਨਾਮ। ਉਹ ਦਾਤੇ ਨੂੰ ਕਹਿੰਦੇ ਆ ਕਿ ਸਤਿਗੁਰਾ, ਉਹ ਸਾਰੇ ਦਰਾਂ ਤੋਂ ਮੁੜ ਆਇਆ ਕਿ ਤੇਰਾ ਹੀ ਆਸਰਾ ਸੀ, ਇੱਥੋਂ ਵੀ ਖਾਲੀ ਜਾਂਦਾ। ਪਰ ਕਹਿੰਦੇ ਹੋਰ ਹੋਣਗੇ ਦਰ ਜਿੱਥੋਂ ਤੁਹਾਡੀ ਤਮੰਨਾ ਪੂਰੀ ਨਹੀਂ ਹੋਈ ਹੈ। ਕਹਿੰਦੇ ਗੁਰੂ ਨਾਨਕ ਦਾ ਦਰ ਤੇ ਇਹੋ ਜਿਹਾ ਹੈ, ਇੱਥੇ ਤੇ ਕਹਿੰਦੇ ਭੰਡਾਰੇ ਭਰੇ ਵੀ ਨਹੀਂ ਕੋਈ ਮਿਲਿਆ, ਸਾਰਾ ਦਿਨ ਫਿਰ ਫਿਰ ਕੇ ਆ ਗਿਆ। ਅੱਜ ਕਹਿੰਦੇ ਇਸ ਰੁੱਖ ਤੋਂ ਜੋੜਾ ਤੇ ਉੱਡਿਆ, ਪਰ ਹੰਸਾਂ ਦਾ ਉੱਡਿਆ। ਇੱਕ ਜੋੜਾ ਹੰਸਾਂ ਦਾ ਇਸ ਰੁੱਖ ਤੋਂ ਉਡਾਨ ਭਰੀ ਹੈ। ਤੇ ਸ਼ਾਮ ਨੂੰ ਜਦੋਂ ਵਾਪਸ ਆਇਆ, ਕਈ ਗੱਲਾਂ ਵਿਚਾਰ ਕੀਤੀ ਮਨ ਦੇ ਅੰਦਰ, ਗੁਰੂ ਨੂੰ ਪੁੱਛਾਂਗਾ, ਸਤਿਗੁਰੂ ਸੱਚੇ ਪਾਤਸ਼ਾਹ, ਕਿਉਂ ਮੈਨੂੰ ਤੁਸੀਂ ਏਡੀ ਦੂਰ ਭੇਜਦੇ ਹੋ? ਜੇ ਮੇਰੇ ਨਹੀਂ ਸਵਾਲ ਦਾ ਕੋਈ ਜਵਾਬ ਤੇ ਮੈਨੂੰ ਮਨ੍ਹਾ ਕਰਦੇ ਹੋ। ਮੈਂ ਸਾਰਾ ਦਿਨ ਤੁਰਿਆ ਗਿਆ, ਮੈਨੂੰ ਕੋਈ ਜਵਾਬ ਨਹੀਂ ਆਇਆ। ਗੁਰੂ ਸਾਹਿਬ ਜੀ ਨੂੰ ਆਖਣ ਲੱਗਾ, ਸਤਿਗੁਰੂ, ਆਪ ਜੀ ਕਿਰਪਾ ਤੇ ਘਰ ਵਿੱਚ ਆਓ, ਮੈਨੂੰ ਦੱਸੋ ਮੇਰੇ ਸਵਾਲ ਦਾ ਜਵਾਬ ਮਿਲਿਆ?
ਸਤਿਗੁਰਾਂ ਨੇ ਕਿਹਾ ਕਿ ਜਿੱਥੇ ਕੱਲ੍ਹ ਗਿਆ ਸੀ, ਜਿੱਥੇ ਅੱਜ ਗਿਆ ਸੀ, ਉੱਥੇ ਕੱਲ੍ਹ ਨੂੰ ਇੱਕ ਵਾਰੀ ਹੋਰ ਜਾਈਂ। ਆਖੋ ਸਤਨਾਮ। ਹੱਦ ਹੋ ਗਈ ਹੈ। ਸਤਿਗੁਰੂ ਆਪ ਜੀ ਮੇਰੇ ਸਵਾਲ ਦਾ ਜਵਾਬ ਦੇ ਦਿਓ, ਸੇਵਾ ਦਾ ਫਲ ਕੀ ਹੈ? ਬੰਦਗੀ ਕਰਦੇ ਆ, ਬੰਦਗੀ ਦਾ ਫਲ ਕੀ ਹੈ? ਸੰਗਤ ਦੇ ਜੂਠੇ ਭਾਂਡੇ ਮਾਂਜੇ ਨੇ, ਕੁਝ ਮਿਲੇਗਾ? ਸੰਗਤ ਵਾਸਤੇ ਪ੍ਰਸ਼ਾਦ ਪਾਣੀ ਬਣਾਇਆ, ਕੁਝ ਮਿਲੇਗਾ? ਜਪਜੀ ਸਾਹਿਬ, ਸੁਖਮਨੀ ਸਾਹਿਬ ਦੀ ਬਾਣੀ ਪੜ੍ਹਦੇ ਆ, ਕੁਝ ਮਿਲੇਗਾ? ਗੁਰੂ ਸਾਹਿਬ ਜੀ ਕਹਿੰਦੇ, ਕੱਲ੍ਹ ਨੂੰ ਜਾਈਂ, ਤੈਨੂੰ ਤੇਰੇ ਸਵਾਲ ਦਾ ਜਵਾਬ ਮਿਲ ਜਾਏਗਾ। ਹੁਣ ਸਤਿਗੁਰ ਨੇ ਮੰਦਾ ਨਹੀਂ ਬੋਲ ਸਕਦਾ, ਫਿੱਕਾ ਨਹੀਂ ਬੋਲ ਸਕਦਾ, ਕਿਉਂਕਿ ਜੀਵਨ ਹੀ ਹੈ ਨਹੀਂ ਫਿੱਕਾ ਬੋਲਣ ਵਾਲਾ। ਆਖੋ ਸਤਨਾਮ। ਬੜਿਆਂ ਦਾ ਸੁਭਾਅ ਇਦਾਂ ਦਾ ਹੁੰਦਾ। ਕਈ ਵਾਰੀ ਅਸੀਂ ਫਿੱਕਾ ਬੋਲਦੇ ਹਾਂ, ਪਰ ਅੱਗੋਂ ਦੁਬਾਰਾ ਮੋੜਵਾਂ ਜਵਾਬ ਨਹੀਂ ਕਦੇ ਆਉਂਦਾ, ਕਿਉਂਕਿ ਮਾਲਕ ਦੇ ਕੋਲੋਂ ਰਹਿਮਤ ਹੀ ਐਸੀ ਹੈ, ਕਿਉਂਕਿ ਮਾਲਕ ਹੈ ਮਿੱਠ ਬੋਲਣਾ, ਤੇ ਜਿਹੜੇ ਮਾਲਕ ਦੇ ਨੇੜੇ ਨੇ ਉਹਨਾਂ ਦਾ ਸੁਭਾਅ ਮਿੱਠਾ ਹੋ ਜਾਂਦਾ। ਤੇ ਸਾਧ ਸੰਗਤ ਜੀ, ਤੀਜਾ ਦਿਨ ਹੈ ਅੱਜ। ਮਨ ਦੇ ਅੰਦਰ ਗੱਲਾਂ ਬੜੀਆਂ ਨੇ, ਵਿਚਾਰਾਂ ਬੜੀਆਂ ਨੇ, ਕਿਤੇ ਨਾ ਕਿਤੇ ਇਹ ਵੀ ਮਨ ਦੇ ਵਿੱਚ ਆ ਰਿਹਾ ਕਿ 2 ਦਿਨ ਹੋ ਗਏ ਨੇ ਮੈਨੂੰ ਜਾਂਦੇ ਨੂੰ, ਪਰ ਮੇਰੀ ਤਮੰਨਾ ਕੋਈ ਨਹੀਂ ਪੂਰੀ ਹੋਈ ਅਜੇ। ਸਤਿਗੁਰਾਂ ਫਿਰ ਕਹਿ ਦਿੱਤਾ ਕਿ ਤੀਜੇ ਦਿਨ ਜਾਈਂ। ਕਹਿੰਦੇ ਅੱਜ ਤੀਜਾ ਦਿਨ ਹੈ। ਅੰਮ੍ਰਿਤ ਵੇਲੇ ਉੱਠਿਆ, ਇਸ਼ਨਾਨ ਪਾਣੀ ਕੀਤਾ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਸਿਜਦਾ ਕੀਤਾ। ਆਖਿਆ, ਸਤਿਗੁਰੂ ਮੇਰੇ ਸਵਾਲ ਦਾ ਜਵਾਬ ਮਿਲ ਜੇ। ਕਹਿੰਦੇ ਜਾ, ਜੇ ਮਾਲਕ ਨੇ ਚਾਹਿਆ ਤੇ ਅੱਜ ਤੇਰੇ ਸਵਾਲ ਦਾ ਜਵਾਬ ਤੈਨੂੰ ਮਿਲੇਗਾ। ਆਖੋ ਸਤਨਾਮ। ਪ੍ਰਸਾਦ। ਮਨ ਪਿਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ, ਲੋਕਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਰਾਤ ਰਤਨ ਪਰਵਾਰ, ਸ਼ਬਦ ਨਾਮ ਵਡਿਆਈਆਂ। ਸਭ ਲੋਕਾਂ ਕਾ ਹਰੀ, ਨਾਨਕ ਜੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ, ਸਦਾ ਰਹੋ ਹਰਿ ਨਾਲੇ, ਮੌਨ ਰਹੋ ਤੂੰ ਮਨ ਗੁਰੂ ਸਭ ਵਿਸਾਰਨਾ। ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭ ਸੁਣ ਰਖ ਸੁਆਮੀ, ਸੋ ਕਿਉ ਮਨਹੁ ਵਿਸਾਰੇ। ਕਹੈ ਨਾਨਕ ਮਨ ਮੇਰੇ, ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਤੇਰੇ ਸੋ ਪਾਏ। ਸਾਚਾ ਸਿਫਤ ਸਲਾਹ ਨਾਮ ਲਾਗੋ ਵਿਸਵਾਸ, ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਉ। ਪੂਰਾ ਪ੍ਰਭ ਆਰਾਧਿਆ, ਪੂਰਾ ਜਗ ਰਾਉ। ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਵੋ। ਸੁ ਕਵ ਗੁਰ ਸੇਵਿਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਸਭਦੀ, ਨੂਰ ਅਰਸੋਂ ਸੋ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮੈਂ ਜਨਮ ਜਨਮ ਦੀ ਖੱਟੀਐ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਆਨੰਦ ਕਰੈ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਆਨੰਦ ਕਰੈ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਜਪੋ ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬਹੁਤ ਬਹੁਤ ਧੰਨਵਾਦ।
ਮੇਰੇ ਕਿਹਾ ਮਹਾ ਸੁੱਕਾ ਨਹੀਂ, ਕਹਿੰਦਾ ਜਮੇ ਸੁੱਕਾ ਦੂੰ। ਯਾਰ ਉਹ ਪਾਉਣ ਲੱਗਿਆ ਤੇ ਮੇਰਾ ਮਸਾਲ ਗਿਆ ਨਿਕਲ ਨਿਕਲ।